ਅਮਰੀਕਾ ਵੱਲੋਂ ਭਾਰਤ ਨਾਲ ਵਪਾਰ ਤੇ ਲਗਾਏ ਗਏ ਪੰਜਾਹ ਫੀਸਦੀ ਟੈਰਿਫ ਦਾ ਭਾਰਤ ਦੀ ਅਮਰੀਕਾ ਨਾਲ ਹੋ ਰਹੀ ਐਕਸਪੋਰਟ ਤੇ ਜਿੱਥੇ ਅਸਰ ਪਿਆ ਹੈ, ਉੱਥੇ ਕਈ ਭਾਰਤੀ ਕੰਪਨੀਆਂ ਜੋ ਅਮਰੀਕਾ ਵਿੱਚ ਵਪਾਰ ਕਰਦੀਆਂ ਹਨ ਨੇ ਆਪਣੀ ਪ੍ਰੋਡਕਸ਼ਨ ਨੂੰ ਰੋਕ ਦਿੱਤਾ ਹੈ। Fastway ਨਿਊਜ਼ ਟੀਮ ਨੇ ਅਮਰੀਕਾ ਵੱਲੋਂ ਭਾਰਤ ਨਾਲ ਕੀਤੇ ਜਾ ਰਹੇ ਵਪਾਰ ਤੇ ਲਗਾਏ ਟੈਰਿਫ ਬਾਰੇ ਅੰਮ੍ਰਿਤਸਰ ਦੇ ਟ੍ਰੇਡਰਸ ਅਤੇ ਐਕਸਪੋਰਟਰਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਚਾਹੇ ਇਸ ਟੈਰਿਫ ਕਾਰਨ ਵਪਾਰ ਵਿੱਚ ਨੁਕਸਾਨ ਹੋਵੇਗਾ, ਪਰ ਟ੍ਰੇਡਰਸ ਅਤੇ ਐਕਸਪੋਰਟਰਸ ਭਾਰਤ ਸਰਕਾਰ ਵੱਲੋਂ ਇਸ ਬਾਰੇ ਲਏ ਜਾਣ ਵਾਲੇ ਫੈਸਲੇ ਦੇ ਨਾਲ ਹਨ। ਪਹਿਲੇ ਦੇਸ਼ ਪ੍ਰੇਮ ਹੈ ਅਤੇ ਭਾਰਤ ਦੇ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਅਮਰੀਕਾ ਦੀਆਂ ਕੰਪਨੀਆਂ ਦੇ ਪ੍ਰੋਡਕਟਸ ਦਾ ਪੂਰੀ ਤਰ੍ਹਾਂ ਬਾਈਕਾਟ ਕਰਨ ਅਤੇ ਸਵਦੇਸ਼ੀ ਵਸਤਾਂ ਦਾ ਇਸਤੇਮਾਲ ਕਰਨ।
ਟਰੰਪ ਦੀ ਜਿਹੜੀ ਗੱਲ ਰਹਿ ਗਈ ਹੈ, ਉਹਨੂੰ ਇਸ ਗੱਲ ਦਾ ਲਗਾਉਣ ਤੋਂ ਪਹਿਲੇ ਜਿਹੜੀ ਉਹਨੇ ਲਗਾਈ ਹੈ ਆਪਣੀ ਡਿਊਟੀ ਜਾਂ ਟੈਰਿਫ ਲਗਾਇਆ, ਉਹਨੂੰ ਇਹ ਦੇਖਣਾ ਚਾਹੀਦਾ ਸੀ ਕਿ ਇੰਡੀਆ ਦਾ ਪ੍ਰਾਈਮ ਮਿਨਿਸਟਰ ਕੌਣ ਹੈ। ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋ ਸਕਿਆ ਜਾਂ ਉਹ ਮਿੱਤਰਤਾ 'ਚ ਪਤਾ ਹੀ ਨਹੀਂ ਕਰ ਪਾਇਆ ਕਿ ਮੇਰਾ ਮਿੱਤਰ ਜਿਹੜਾ ਪਹਿਲਾ ਦੇਸ਼ ਭਗਤ ਹੈ, ਉਸ ਤੋਂ ਬਾਅਦ ਸਾਰੇ ਕੰਮ ਹੈ। ਔਰ ਉਹਦੀ ਜਿਹੜੀ ਮੈਂ ਜੋ ਸੋਚਣਾ ਕਿ ਐਡਾ ਵੱਡਾ ਮੁਲਕ ਦਾ ਮਿਨਿਸਟਰ ਹੈ ਜਾਂ ਆਪਣਾ ਪ੍ਰੈਜ਼ੀਡੈਂਟ ਆ ਉੱਥੋਂ ਦਾ, ਔਰ ਉਹਦੇ ਦਿਮਾਗ 'ਚ ਇਹ ਚੀਜ਼ ਨਹੀਂ ਆਈ ਕਿ ਮੈਂ ਕਿਹਦੇ ਨਾਲ ਕੀ ਕਰਨ ਲੱਗਾ। ਇਹ ਇੱਕ ਸੌ ਚਾਲੀ ਕਰੋੜ ਦੀ ਜਨਤਾ ਮੋਦੀ ਦੇ ਨਾਲ ਖੜ੍ਹੀ ਹੈ। ਇਹ ਇੱਕ ਛੱਡ ਕੇ ਪੰਜਾਹ ਪੰਜਾਹ ਪਰਸੈਂਟ ਟੈਰਿਫ ਦੀ ਬਜਾਏ ਪੰਜ ਸੌ ਪਰਸੈਂਟ ਟੈਰਿਫ ਲਾਏਗਾ, ਤਦ ਵੀ ਅਸੀਂ ਮੋਦੀ ਦੇ ਨਾਲ ਖੜ੍ਹੇ ਹਾਂ। ਵਪਾਰ ਜਿਹੜਾ ਉਹ ਪਿੱਛੇ ਹੈ, ਦੇਸ਼ ਜਿਹੜਾ ਉਹ ਪਹਿਲੇ ਹੈ। ਜਿਸ ਜਗ੍ਹਾ ਦੇ ਉੱਤੇ ਦੇਸ਼ ਦੀ ਮਤਲਬ ਹੈ ਕਿਸੇ ਇੱਜ਼ਤ ਦਾ ਸਵਾਲ ਆ ਜਾਵੇ, ਉਸ ਜਗ੍ਹਾ ਦੇ ਉੱਤੇ ਵਪਾਰ ਨਹੀਂ ਦੇਖਿਆ ਜਾਂਦਾ, ਨਾ ਕਦੀ ਪ੍ਰੋਫਿਟ ਦੇਖਿਆ ਜਾਂਦਾ, ਨਾ ਕਦੀ ਲੋਸ ਦੇਖਿਆ ਜਾਂਦਾ। ਤੁਸੀਂ ਦੇਖਿਆ ਕਿ ਪਾਕਿਸਤਾਨ ਦੀ ਟ੍ਰੇਡ ਅੱਜ ਕਿੰਨੇ ਸਾਲ ਹੋ ਗਏ ਬੰਦ ਹੋਇਆ। ਅਸੀਂ ਕੋਈ ਵੀ ਵਪਾਰੀ ਨੇ ਕਿਹਾ ਕਿ ਪਾਕਿਸਤਾਨ ਦੀ ਟ੍ਰੇਡ ਖੋਲ੍ਹੋ? ਔਰ ਅਸੀਂ ਇਹ ਚਾਹਾਂਗੇ ਅਗਰ ਅਮੈਰੀਕਾ ਪੰਜਾਹ ਪਰਸੈਂਟ ਟੈਰਿਫ ਲਗਾਉਂਦਾ, ਇੰਡੀਆ ਦੇ ਸਾਹਮਣੇ ਪੰਜ ਸੌ ਪਰਸੈਂਟ ਟੈਰਿਫ ਲਾਵੇ, ਬੇਸ਼ੱਕ ਇੰਡੀਆ ਜਿਹੜੀਆਂ ਆਈਟਮਾਂ ਅਮੈਰੀਕਾ ਭੇਜਦਾ ਉਹਦਾ ਬਹਿਸ਼ਕਾਰ ਕਰ ਦੇਵੇ। ਇੱਕ ਵਾਰੀ ਨੂੰ ਪਤਾ ਲੱਗ ਜਾਵੇ ਕਿ ਕਿਹੜੇ ਕਿਹੜੇ ਮੁਲਕ ਨਾਲ ਉਹਨੇ ਪੰਗਾ ਪਾਇਆ ਔਰ ਕਿਹੜੇ ਪ੍ਰਾਈਮ ਮਿਨਿਸਟਰ ਨਾਲ ਉਹਨੇ ਇਸ ਗੱਲ ਦਾ ਇੱਕ ਧਮਕੀ ਦਿੱਤੀ ਹੈ। ਔਰ ਇਸ ਧਮਕੀ ਦੇ ਅੱਗੇ ਮੈਂ ਯਕੀਨ ਦਿਵਾਉਂਦਾ ਕਿ ਹਿੰਦੁਸਤਾਨ ਦੀ ਸਾਰੀ ਜਨਤਾ ਨੂੰ ਮੋਦੀ ਸਾਹਿਬ ਦੇ ਨਾਲ ਹੋਣਾ ਚਾਹੀਦਾ। ਕਿਸੇ ਨੂੰ ਕਹਿੰਦਾ ਨਹੀਂ ਬਾਈਕਾਟ ਕਰਨ। ਤੁਸੀਂ ਹਰ ਬੰਦਾ ਆਪਣਾ ਜ਼ਿੰਦਗੀ ਦੇ ਵਿੱਚ ਕੌਨਸ਼ੀਅਸ ਦਾ ਮਾਲਕ ਹੈ। ਤੁਹਾਡੀ ਕੌਨਸ਼ੀਅਸ ਕੀ ਕਹਿੰਦੀ ਹੈ? ਇੱਕ ਮੁਲਕ ਹੈ ਜਿਹੜਾ ਤੁਹਾਡੀ ਚੀਜ਼ਾਂ ਨੂੰ ਬਹਿਸ਼ਕਾਰ ਕਰ ਰਿਹਾ, ਤੁਸੀਂ ਉਹ ਚੀਜ਼ਾਂ ਨੂੰ ਯੂਜ਼ ਕਰੋਗੇ? ਤੁਸੀਂ ਉਹ ਚੀਜ਼ਾਂ ਖਾਓਗੇ? ਇਹ ਤੁਸੀਂ ਆਪ ਵੀ ਆਪਣੇ ਮਨ ਨੂੰ ਪੁੱਛੋ, ਕਿਉਂਕਿ ਕਿਸੇ ਦੇ ਕਹਿਣ ਨਾਲ ਕੋਈ ਚੀਜ਼ ਬੰਦ ਨਹੀਂ ਹੁੰਦੀ। ਇਹ ਤੁਸੀਂ ਆਪਣੇ ਮਨ ਦੀ ਅੰਤਰ ਆਤਮਾ ਤੋਂ ਪੁੱਛੋ ਕਿ ਆਪਾਂ ਉਹ ਚੀਜ਼ਾਂ ਨੂੰ ਯੂਜ਼ ਕਰਕੇ ਅਸੀਂ ਹਜ਼ਮ ਕਰ ਲਾਂਗੇ? ਜਿਸ ਬੰਦੇ ਨੇ ਸਾਡੇ ਦੇਸ਼ ਦੇ ਉੱਤੇ ਟੈਰਿਫ ਲਗਾਇਆ, ਉਹਦੀਆਂ ਚੀਜ਼ਾਂ ਨੂੰ ਅਸੀਂ ਹਜ਼ਮ ਕਰ ਲਾਂਗੇ? ਅਸੀਂ ਦੇ ਦਾਂਗੇ ਆਪਣੇ ਬੱਚਿਆਂ ਨੂੰ? ਅਸੀਂ ਖਾ ਲਾਂਗੇ? ਇਹ ਚੀਜ਼ਾਂ ਨੂੰ ਆਪਣੇ ਮਨ ਤੋਂ ਪੁੱਛੋ। ਜਿਸ ਤੱਕ ਨਾ ਤੁਹਾਨੂੰ ਮਨ ਦਾ ਜਵਾਬ ਮਿਲੇ, ਅਸੀਂ ਅੱਗੇ ਚੱਲੀਏ।
ਸਭ ਤੋਂ ਪਹਿਲੇ ਤਾਂ ਜਿਹੜਾ ਅਮਰੀਕਾ ਨੇ ਟੈਰਿਫ ਵਨ ਸਾਈਡਡ ਕਰਕੇ ਹਿੰਦੁਸਤਾਨ ਦੇ ਉੱਤੇ, ਸਭ ਤੋਂ ਜ਼ਿਆਦਾ ਮੈਕਸੀਕੋ ਐਂਡ ਹਿੰਦੁਸਤਾਨ, ਜਿਹੜੇ ਕੰਟਰੀ ਤੇਲ ਰਸ਼ੀਆ ਤੋਂ ਹੋਰ ਵੀ ਖਰੀਦਦੇ ਸੀ, ਉੱਥੇ ਤਾਂ ਬਹੁਤ ਘੱਟ ਲਾਇਆ ਉਹਨਾਂ ਨੇ। ਬਟ ਸਾਨੂੰ ਨਹੀਂ ਪਤਾ ਕਿ ਕਿਹੜੀ ਚੀਜ਼ ਦੀ ਪਰਸਨਲ ਕੋਈ ਟਰੰਪ ਜੀ ਨੂੰ ਹਿੰਦੁਸਤਾਨ ਤੋਂ ਕੋਈ ਖੁੰਦਕ ਹੈ ਜਾਂ ਕੀ ਚੀਜ਼ ਹੈ, ਪਰ ਇਸ ਟੈਰਿਫ ਵਾਰ ਦੇ ਨਾਲ ਜਿਹੜਾ ਪੰਜਾਹ ਪਰਸੈਂਟ ਬਵੰਜਾ ਪਰਸੈਂਟ ਅਪਰੋਕਸੀਮੇਟਲੀ ਹਿੰਦੁਸਤਾਨ ਦੇ ਉੱਤੇ ਲੱਗਿਆ, ਤਿਰਾਸੀ ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਇਕੱਲੇ ਪੰਜਾਬ ਨੂੰ ਇਸ ਤੋਂ ਹੋਣ ਵਾਲਾ।
ਕਿਉਂਕਿ ਜਿਹੜੀ ਇੱਥੇ ਇੰਡਸਟਰੀ ਲੱਗੀ ਹੋਈ ਹੈ, ਲੁਧਿਆਣੇ 'ਚ ਹੈ, ਜਲੰਧਰ 'ਚ ਹੈ, ਅੰਮ੍ਰਿਤਸਰ 'ਚ ਹੈ, ਉਹ ਮਾਲ ਜਿਹੜਾ ਅਸੀਂ ਕਲੋਥਸ, ਕੱਪੜੇ ਵਗੈਰਾ ਉੱਥੇ ਜਾਂ ਹੋਰ ਚੀਜ਼ਾਂ ਜਿਹੜੀਆਂ ਜਾਂਦੀਆਂ ਨੇ, ਉਹਦੇ ਨਾਲ ਐਡਾ ਵੱਡਾ ਲੋਸ ਹੋਣ ਜਾ ਰਿਹਾ ਅਤੇ ਘੱਟ ਤੋਂ ਘੱਟ ਇੱਥੇ ਅੱਠ ਲੱਖ ਲੇਬਰ ਐਸੀ ਹੈ ਜਿਹਦੇ 'ਤੇ ਇਫੈਕਟ ਹੋਣ ਜਾ ਰਿਹਾ। ਕੋਈ ਵੀ ਮਾਲ ਜਿਹੜਾ ਬਾਹਰਲੇ ਕੰਟਰੀ ਦੇ ਵਿੱਚ ਜਾਂਦਾ, ਐਕਸਟਰਾ ਲੇਬਰ ਆਪਣੇ ਕੋਲ ਰੱਖ ਕੇ ਵਪਾਰੀ ਜਿਹੜਾ ਜਾਂ ਫੈਕਟਰੀ ਵਾਲਾ ਉਹ ਉਹਨੂੰ ਤਿਆਰ ਕਰਦਾ। ਉਹ ਡੋਮੈਸਟਿਕ ਮਾਰਕੀਟ ਦੇ ਉੱਤੇ ਨਹੀਂ ਇੰਨਾ ਜ਼ਿਆਦਾ ਕਰ ਪਾਉਂਦਾ, ਸੈਪਰੇਟ ਉਹਨਾਂ ਨੇ ਲੇਬਰ ਰੱਖੀ ਹੁੰਦੀ ਹੈ। ਉਹ 'ਤੇ ਬੜੀ ਵੱਡੀ ਮਾਰ ਪੈਣ ਵਾਲੀ ਹੈ। ਸਾਡੇ ਜਿਹੜੇ ਵਪਾਰੀ ਵਰਗ ਲੋਕ ਹੈ ਜਾਂ ਫੈਕਟਰੀ ਵਾਲੇ ਨੇ, ਉਹ ਬੜਾ ਦੇਖ ਰਹੇ ਨੇ ਕਿ ਕਿਸੇ ਤਰੀਕੇ ਸੇ ਹੋਰ ਕੰਟਰੀਆਂ ਦੇ ਵਿੱਚ ਅਸੀਂ ਆਪਣਾ ਮਾਲ ਭੇਜੀਏ, ਤਾਂ ਕਿ ਸਾਡਾ ਬਹੁਤ ਵੱਡਾ ਬਾਜ਼ਾਰ ਹੈ। ਜਿਹੜਾ ਬਾਜ਼ਾਰ ਹੈ ਉਹ ਘੱਟ ਤੋਂ ਘੱਟ ਜਿਹੜਾ ਇਹ ਪਾਸੇ ਪੈਂਦੇ ਨੇ, ਚਾਹੇ ਉਹ ਵੀਅਤਨਾਮ ਹੈ, ਚਾਹੇ ਉਹ ਬੰਗਲਾਦੇਸ਼ ਹੈ, ਚਾਹੇ ਉਹ ਇੰਡੀਆ, ਨਾਈਨਟੀ ਥ੍ਰੀ ਪਰਸੈਂਟ ਜਿਹੜਾ ਕੱਪੜਾ ਇਹਨਾਂ ਕੰਟਰੀਆਂ ਦੇ ਉੱਤੋਂ ਹੀ ਜਾਂਦਾ ਔਰ ਸਾਰੇ ਵਰਲਡ ਦੇ ਵਿੱਚ ਯੂਜ਼ ਹੁੰਦਾ। ਅਤੇ ਸਾਡੀ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਕੋਈ ਜਿਹੜੇ ਪ੍ਰਯਤਨ ਇਹਦੇ ਉੱਤੇ ਕਰ ਰਹੀ ਹੈ ਤਾਂ ਕਿ ਕੁਛ ਨਾ ਕੁਛ ਰਿਲੀਫ ਅਸੀਂ ਆਪਣੇ ਇੰਡਸਟਰੀਜ਼ ਨੂੰ ਦਈਏ, ਤਾਂ ਕਿ ਉਹ ਯੂਰਪ ਦੀ ਮਾਰਕੀਟ ਜਾਂ ਹੋਰ ਕੰਟਰੀ ਦੀ ਮਾਰਕੀਟ ਨੂੰ ਕੰਪੀਟ ਕਰ ਸਕਣ।
ਦੇਖੋ ਜੀ, ਇਹ ਜਿਹੜਾ ਟੈਰਿਫ ਲਗਾਇਆ ਹੋਇਆ ਟਰੰਪ ਸਰਕਾਰ ਨੇ, ਇਹ ਪੰਜਾਹ ਪਰਸੈਂਟ ਦਾ ਜਿਹੜਾ ਸਾਡੇ ਉੱਤੇ ਬੋਝ ਪਾਇਆ ਇਹਨਾਂ ਨੇ, ਅਤੇ ਉਹਦੇ ਵਿੱਚ ਵਪਾਰੀਆਂ 'ਚ ਬੜਾ ਰੋਸ਼ ਹੈ ਕਿ ਇਹ ਸਾਡੇ ਨਾਲ ਹੀ ਕਿਉਂ ਇਹਨੇ ਇਸ ਤਰ੍ਹਾਂ ਕੀਤਾ ਵਾ ਇੰਡੀਆ ਗੌਰਮੈਂਟ ਨਾਲ ਹੀ। ਬਾਕੀ ਇੰਡੀਆ ਗੌਰਮੈਂਟ ਜੇ ਉਹਦਾ ਬਾਈਕਾਟ ਕਰਦੀ ਹੈ, ਸਾਰੇ ਵਪਾਰੀ ਉਹਦਾ ਬਾਈਕਾਟ ਕਰਦੇ ਨੇ, ਅਤੇ ਅਸੀਂ ਵਪਾਰੀ ਜਿਹੜੇ ਆ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਖਾਸ ਕਰਕੇ ਸਾਰੇ ਵਪਾਰੀ ਅਸੀਂ ਉਹਨਾਂ ਦੇ ਨਾਲ ਆ। ਉਹਦੇ ਵਾਸਤੇ ਭਾਵੇਂ ਸਾਨੂੰ ਜਿੰਨਾ ਮਰਜ਼ੀ ਨੁਕਸਾਨ ਉਠਾਉਣਾ ਪਵੇ, ਪਰ ਆਪਾਂ ਆਪਣੀ ਸਰਕਾਰ ਦੇ ਨਾਲ ਆ। ਬਿਲਕੁਲ ਕਰਨਾ ਚਾਹੀਦਾ ਜੀ। ਉਹਦੇ ਵਿੱਚ ਇਸ ਤਰ੍ਹਾਂ ਹੈ ਕਿ ਇਹ ਕੋਈ ਇਹੋ ਜਿਹੀਆਂ ਆਈਟਮਾਂ ਨਹੀਂ ਬਣਾਉਂਦਾ ਜਿਹੜੀਆਂ ਹਿੰਦੁਸਤਾਨ ਨਹੀਂ ਬਣਾ ਸਕਦਾ ਜਾਂ ਉਹ ਨਹੀਂ। ਅਸੀਂ ਤਾਂ ਉਹਨੂੰ ਓਬਲਾਈਜ਼ ਕਰਨ ਵਾਸਤੇ ਇਹ ਆਈਟਮਾਂ ਸਾਰੀਆਂ ਵੇਚਦੇ ਹਾਂ, ਜਿਹਦੇ ਉੱਤੇ made in U S A ਲਿਖਿਆ ਹੁੰਦਾ। ਬਾਕੀ ਜਿਹੜਾ ਮੇਡ ਇਨ ਇੰਡੀਆ ਜਦੋਂ ਆ ਗਿਆ ਤਾਂ ਸਾਨੂੰ ਤਾਂ ਇਹ ਚੀਜ਼ਾਂ ਭੁੱਲ ਹੀ ਜਾਣਾ ਚਾਹੀਦਾ। ਜਿਹੜੀਆਂ ਵਿਦੇਸ਼ੀ ਆਈਟਮਾਂ ਨਾ, ਉਹ ਦਿਮਾਗ 'ਚੋਂ ਕੱਢ ਹੀ ਦੇਣੀਆਂ ਚਾਹੀਦੀਆਂ ਕਿ ਆਪਾਂ ਵਿਦੇਸ਼ੀ ਆਈਟਮਾਂ ਯੂਜ਼ ਕਰਨੀਆਂ, ਆਪਾਂ ਉਹੀ ਆਈਟਮਾਂ ਯੂਜ਼ ਕਰੀਏ ਜੋ ਮੇਡ ਇਨ ਇੰਡੀਆ।